ਮੈਂ ਲੋਕ ਸਭਾ ਹਲਕਾ gurdaspur ਦੇ ਸਮੁੱਚੇ ਆਪਣੇ ਭੈਣ ਭਰਾਵਾਂ ਨੂੰ ਅਪੀਲ ਕਰਦਾ ਤੇ ਖਾਸ ਕਰਕੇ ਵਿਧਾਨ ਸਭਾ ਹਲਕਾ ਭੋਆ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ 28 ਤਰੀਕ ਨੂੰ ਮਾਨਯੋਗ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਔਰ ਦਿੱਲੀ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ੍ਰੀ arvindkejriwal ਜੀ ਪਠਾਨਕੋਟ ਪਹੁੰਚ ਰਹੇ ਆ। ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕਰਦਾ ਵੀ ਹੁੰਮ ਹੁਮਾ ਕੇ ਕੱਲ 2 ਵਜੇ ਉਹਨਾਂ ਦਾ ਰੋਡ ਸ਼ੋਅ ਵਾਲਮੀਕੀ ਚੌਂਕ ਤੋਂ ਸ਼ੁਰੂ ਹੋਏਗਾ ਔਰ ਉਹ ਬਾਜ਼ਾਰਾਂ 'ਚੋਂ ਨਿਕਲਦਾ ਹੋਇਆ ਗਾੜੀ ਅਤੇ ਚੌਂਕ ਵਿੱਚ ਸਮਾਪਤ ਹੋਵੇਗਾ। ਸੋ ਹਿੰਦੁਸਤਾਨ ਦੇ ਸਿਰਮੌਰ ਲੀਡਰ, ਇਮਾਨਦਾਰ ਲੀਡਰ, ਗੁੱਡ ਗਵਰਨੈਂਸ ਦੇ ਪਿਤਾਮਾ, ਜਿਨ੍ਹਾਂ ਨੇ ਹਕੀਕਤ ਦੇ ਵਿੱਚ ਲੋਕ ਪੱਖੀ ਨੀਤੀਆਂ ਨੂੰ ਇੱਕ ਬਹੁਤ ਵੱਡਾ ਬਲ ਦਿੱਤਾ। ਸੋ ਜਿਸ ਤਰ੍ਹਾਂ ਦਿੱਲੀ ਔਰ punjab ਦੇ ਅੰਦਰ ਉਹਨਾਂ ਦੀ ਅਗਵਾਈ 'ਚ ਸਰਕਾਰਾਂ ਚੱਲ ਰਹੀਆਂ ਔਰ ਲਗਾਤਾਰ ਲੋਕਾਂ ਦੇ ਕਲੇਸ਼ ਦੂਰ ਕਰਨ ਦੇ ਲਈ ਕੰਮ ਕੀਤੇ ਜਾ ਰਹੇ ਆ, ਮੈਂ ਸਭ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ ਹੁੰਮ ਹੁਮਾ ਕੇ arvindkejriwal ਜੀ ਦੇ ਰੋਡ ਸ਼ੋਅ ਦੇ ਵਿੱਚ 2 ਵਜੇ ਪਠਾਨਕੋਟ ਵਿਖੇ ਪਹੁੰਚਣ। ਮੈਂ ਲੋਕ ਸਭਾ ਹਲਕਾ gurdaspur ਦੇ ਸਮੁੱਚੇ ਆਪਣੇ ਭੈਣ ਭਰਾਵਾਂ ਨੂੰ ਅਪੀਲ ਕਰਦਾ ਤੇ ਖਾਸ ਕਰਕੇ ਵਿਧਾਨ ਸਭਾ ਹਲਕਾ ਭੋਆ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ 28 ਤਰੀਕ ਨੂੰ ਮਾਨਯੋਗ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਔਰ ਦਿੱਲੀ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ੍ਰੀ arvindkejriwal ਜੀ ਪਠਾਨਕੋਟ ਪਹੁੰਚ ਰਹੇ ਆ। ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕਰਦਾ ਵੀ ਹੁੰਮ ਹੁਮਾ ਕੇ ਕੱਲ 2 ਵਜੇ ਉਹਨਾਂ ਦਾ ਰੋਡ ਸ਼ੋਅ ਵਾਲਮੀਕੀ ਚੌਂਕ ਤੋਂ ਸ਼ੁਰੂ ਹੋਏਗਾ ਔਰ ਉਹ ਬਾਜ਼ਾਰਾਂ 'ਚੋਂ ਨਿਕਲਦਾ ਹੋਇਆ ਗਾੜੀ ਅਤੇ ਚੌਂਕ ਵਿੱਚ ਸਮਾਪਤ ਹੋਵੇਗਾ। ਸੋ ਹਿੰਦੁਸਤਾਨ ਦੇ ਸਿਰਮੌਰ ਲੀਡਰ, ਇਮਾਨਦਾਰ ਲੀਡਰ, ਗੁੱਡ ਗਵਰਨੈਂਸ ਦੇ ਪਿਤਾਮਾ, ਜਿਨ੍ਹਾਂ ਨੇ ਹਕੀਕਤ ਦੇ ਵਿੱਚ ਲੋਕ ਪੱਖੀ ਨੀਤੀਆਂ ਨੂੰ ਇੱਕ ਬਹੁਤ ਵੱਡਾ ਬਲ ਦਿੱਤਾ। ਸੋ ਜਿਸ ਤਰ੍ਹਾਂ ਦਿੱਲੀ ਔਰ punjab ਦੇ ਅੰਦਰ ਉਹਨਾਂ ਦੀ ਅਗਵਾਈ 'ਚ ਸਰਕਾਰਾਂ ਚੱਲ ਰਹੀਆਂ ਔਰ ਲਗਾਤਾਰ ਲੋਕਾਂ ਦੇ ਕਲੇਸ਼ ਦੂਰ ਕਰਨ ਦੇ ਲਈ ਕੰਮ ਕੀਤੇ ਜਾ ਰਹੇ ਆ, ਮੈਂ ਸਭ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ ਹੁੰਮ ਹੁਮਾ ਕੇ arvindkejriwal ਜੀ ਦੇ ਰੋਡ ਸ਼ੋਅ ਦੇ ਵਿੱਚ 2 ਵਜੇ ਪਠਾਨਕੋਟ ਵਿਖੇ ਪਹੁੰਚਣ। ਮੈਂ ਲੋਕ ਸਭਾ ਹਲਕਾ gurdaspur ਦੇ ਸਮੁੱਚੇ ਆਪਣੇ ਭੈਣ ਭਰਾਵਾਂ ਨੂੰ ਅਪੀਲ ਕਰਦਾ ਤੇ ਖਾਸ ਕਰਕੇ ਵਿਧਾਨ ਸਭਾ ਹਲਕਾ ਭੋਆ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ 28 ਤਰੀਕ ਨੂੰ ਮਾਨਯੋਗ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਔਰ ਦਿੱਲੀ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ੍ਰੀ arvindkejriwal ਜੀ ਪਠਾਨਕੋਟ ਪਹੁੰਚ ਰਹੇ ਆ। ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕਰਦਾ ਵੀ ਹੁੰਮ ਹੁਮਾ ਕੇ ਕੱਲ 2 ਵਜੇ ਉਹਨਾਂ ਦਾ ਰੋਡ ਸ਼ੋਅ ਵਾਲਮੀਕੀ ਚੌਂਕ ਤੋਂ ਸ਼ੁਰੂ ਹੋਏਗਾ ਔਰ ਉਹ ਬਾਜ਼ਾਰਾਂ 'ਚੋਂ ਨਿਕਲਦਾ ਹੋਇਆ ਗਾੜੀ ਅਤੇ ਚੌਂਕ ਵਿੱਚ ਸਮਾਪਤ ਹੋਵੇਗਾ। ਸੋ ਹਿੰਦੁਸਤਾਨ ਦੇ ਸਿਰਮੌਰ ਲੀਡਰ, ਇਮਾਨਦਾਰ ਲੀਡਰ, ਗੁੱਡ ਗਵਰਨੈਂਸ ਦੇ ਪਿਤਾਮਾ, ਜਿਨ੍ਹਾਂ ਨੇ ਹਕੀਕਤ ਦੇ ਵਿੱਚ ਲੋਕ ਪੱਖੀ ਨੀਤੀਆਂ ਨੂੰ ਇੱਕ ਬਹੁਤ ਵੱਡਾ ਬਲ ਦਿੱਤਾ। ਸੋ ਜਿਸ ਤਰ੍ਹਾਂ ਦਿੱਲੀ ਔਰ punjab ਦੇ ਅੰਦਰ ਉਹਨਾਂ ਦੀ ਅਗਵਾਈ 'ਚ ਸਰਕਾਰਾਂ ਚੱਲ ਰਹੀਆਂ ਔਰ ਲਗਾਤਾਰ ਲੋਕਾਂ ਦੇ ਕਲੇਸ਼ ਦੂਰ ਕਰਨ ਦੇ ਲਈ ਕੰਮ ਕੀਤੇ ਜਾ ਰਹੇ ਆ, ਮੈਂ ਸਭ ਲੋਕਾਂ ਨੂੰ ਅਪੀਲ ਕਰਦਾ ਕਿ ਕੱਲ ਹੁੰਮ ਹੁਮਾ ਕੇ arvindkejriwal ਜੀ ਦੇ ਰੋਡ ਸ਼ੋਅ ਦੇ ਵਿੱਚ 2 ਵਜੇ ਪਠਾਨਕੋਟ ਵਿਖੇ ਪਹੁੰਚਣ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।